ਸੱਚ ਕਿਹਾ ਸਿਆਣਿਆਂ ਨੇ ਕਿ ਰੱਬ ਜਦੋਂ ਵੀ ਮਾਰਦਾ ਮੱਤ ਮਾਰਦਾ, ਲੱਤ ਤਾਂ ਕਦੇ ਮਾਰਦਾ ਹੀ ਨਹੀਂ। ਤੇ ਮੱਤ ਹੁਣ ਕੇਸ ਕਦਰ ਤੇ ਕਿੰਨੀ ਹੱਦ ਤੱਕ ਮਰ ਚੁੱਕੀ ਆ, ਇਹ ਦੱਸਣ ਦੀ ਲੋੜ ਹੀ ਨਹੀਂ, ਆਪਣੇ ਆਪ ਹੀ ਦਿਖ ਰਹੀ ਆ।
You get the fuck out of the city. You get the fuck out of the city. You get the fuck out of the city. Hello.
ਯਾਰ ਤੁਸੀਂ ਇਸ ਬੰਦੇ ਦੇ ਫੈਨ ਹੋ, ਇਸ ਬੰਦੇ ਦੇ ਕਰਕੇ ਤੁਸੀਂ ਦਲਜੀਤ ਨੂੰ ਗਾਲਾਂ ਕੱਢੀਆਂ, ਇਸ ਬੰਦੇ ਦੇ ਕਰਕੇ ਤੁਸੀਂ ਦਲਜੀਤ ਨੂੰ ਅਨਫੋਲੋ ਕਰ ਰਹੇ ਹੋ, ਇਸ ਬੰਦੇ ਦੇ ਕਰਕੇ ਤੁਸੀਂ ਦਲਜੀਤ ਨੂੰ ਟਰੋਲ ਕਰ ਰਹੇ ਹੋ। ਜਿਹੜਾ ਬੰਦਾ ਆਪਣੀ ਹੀ ਟੀਮ ਮੈਂਬਰਾਂ ਦੀ ਰਿਸਪੈਕਟ ਨਹੀਂ ਕਰ ਸਕਦਾ, ਉਹ ਤੁਹਾਡੀ ਕਿੱਦਾਂ ਕਰੂਗਾ ਜਦੋਂ ਤੁਸੀਂ ਉਹਨੂੰ ਕਦੇ ਮਿਲੇ? ਜਿਹੜਾ ਬੰਦਾ ਆਪਣੇ ਹੀ ਕੈਮਰਾਮੈਨ ਨੂੰ ਕੈਮਰੇ ਦੇ ਸਾਹਮਣੇ ਹੀ ਗਾਲਾਂ ਕੱਢ ਰਿਹਾ, ਉਹ ਕੈਮਰੇ ਦੇ ਪਿੱਛੇ ਆਪਣੀ ਟੀਮ ਨਾਲ ਜਾਂ ਦੂਜੇ ਲੋਕਾਂ ਨਾਲ ਕੀ ਕੀ ਕਰਦਾ ਹੋਊ? ਜਿਹੜਾ ਬੰਦੇ ਦਾ ਹੰਕਾਰ ਪੀਕ ਤੇ ਚੱਲ ਰਿਹਾ, ਉਹ ਤੁਹਾਡੀ ਝੋਲੀ ਕੀ ਪਾਊਗਾ, ਤੁਹਾਨੂੰ ਮਨੋਰੰਜਨ ਕੀ ਦਊਗਾ, ਤੁਹਾਨੂੰ ਇੰਜੋਏ ਕਿਵੇਂ ਕਰਾ ਸਕਦਾ? ਹੁਣ ਇਹਦੇ ਵਿੱਚ AP ਦਾ ਕੋਈ ਕਸੂਰ ਨਹੀਂ ਹੈਗਾ, ਇਹ ਕਾਮਨ ਚੀਜ਼ ਵਾ, ਕਿਉਂਕਿ ਜਦੋਂ ਵੀ ਕਿਸੇ ਬੰਦੇ ਨੂੰ ਬਹੁਤ ਜ਼ਿਆਦਾ ਫੇਮ ਤੇ ਬਹੁਤ ਜਲਦੀ ਮਿਲ ਜਾਂਦਾ, ਉਹਦੇ ਦਿਮਾਗ ਦਾ ਖਰਾਬ ਹੋਣਾ ਸੁਭਾਵਿਕ ਹੋ ਜਾਂਦਾ। ਉਹੀ ਕੁਝ AP ਦੇ ਨਾਲ ਹੋ ਰਿਹਾ ਆ। AP ਨੇ ਕਿਹਾ ਸੀ ਕਿ ਇੱਥੇ ਕਈ ਬਾਬੇ ਬਣੇ ਫਿਰਦੇ ਆ, ਫੇਕ ਬਾਬੇ ਬਣੇ ਫਿਰਦੇ ਆ। ਸਾਨੂੰ ਭਰਾਵਾ ਇਹੋ ਜਿਹੇ ਫੇਕ ਬਾਬੇ ਹੀ ਮਨਜ਼ੂਰ, ਸਾਨੂੰ ਇਹੋ ਜਿਹੇ ਫੇਕ ਬਾਬਿਆਂ ਦੀ ਬਹੁਤ ਲੋੜ ਵਾ, ਜਿਨ੍ਹਾਂ ਨੂੰ ਐਟਲੀਸਟ ਰਿਸਪੈਕਟ ਤਾਂ ਦੇਣੀ ਆਉਂਦੀ ਆ ਲੋਕਾਂ ਨੂੰ ਵੀ ਤੇ ਆਪਣੇ ਟੀਮ ਮੈਂਬਰਾਂ ਨੂੰ। ਦਲਜੀਤ ਦੇ ਨਾਲ ਅੱਜ ਉਹ ਵੀ ਲੋਕ ਜੁੜੇ ਹੋਏ ਆ ਜਿਹੜੇ ਦਲਜੀਤ ਦੇ ਨਾਲ ਅੱਜ ਤੋਂ 20-22 ਸਾਲ ਪਹਿਲਾਂ ਜੁੜੇ ਸੀ, ਤੇ ਇਹਨਾਂ ਲੋਕਾਂ ਦੇ ਨਾਲ ਤਾਂ ਗੁਰਿੰਦਰ ਗਿੱਲ ਵਰਗੇ ਉਹ ਲੋਕ ਵੀ ਨਹੀਂ ਦਿਖਦੇ ਜਿਹੜੇ ਅੱਜ ਤੋਂ 2 ਸਾਲ ਪਹਿਲਾਂ ਦਿਖਿਆ ਕਰਦੇ ਸੀ, ਤੇ ਉਹਨਾਂ ਦਾ ਨਾਮ ਤੱਕ ਵੀ ਮੈਂਸ਼ਨ ਨਹੀਂ ਹੋ ਰਿਹਾ। ਤੇ ਇੱਥੇ ਇਹ ਵੀ ਗੱਲ ਪੱਕੀ ਆ ਕਿ ਗੁਰਿੰਦਰ ਗਿੱਲ ਤੋਂ ਬਿਨਾਂ ਇਹਦਾ ਵੀ ਕੋਈ ਗਾਣਾ ਨਹੀਂ ਚੱਲਿਆ। ਗਾਣਾ ਚੱਲਿਆ ਤਾਂ ਇੱਕ ਜੈਜੀ ਬੀ ਭਾਜੀ ਵਾਲਾ ਚੱਲਿਆ, ਉਹ ਵੀ ਜੈਜੀ ਬੀ ਭਾਜੀ ਕਰਕੇ, ਉਹਦੇ ਫੈਨਾਂ ਕਰਕੇ, ਉਹਦੇ ਔਰੇ ਕਰਕੇ। ਹੁਣ ਜਿਹੜਾ ਬੰਦਾ ਆਪਣੇ ਘਰੋਂ ਹੀ ਨੈਗੇਟਿਵਿਟੀ ਨਾਲ ਭਰਿਆ ਆ ਰਿਹਾ ਆ, ਅੰਦਰੋਂ ਹੀ ਨੈਗੇਟਿਵਿਟੀ ਨਾਲ ਭਰਿਆ ਹੋਇਆ, ਉਹ ਬਾਹਰ ਆ ਕੇ ਲੋਕਾਂ ਨੂੰ ਕੀ ਵੰਡੂਗਾ? ਜਿਹੜੇ ਲੋਕ 20-20 ਹਜ਼ਾਰ ਦੀਆਂ ਟਿਕਟਾਂ ਖਰੀਦ ਕੇ ਇਹਦੇ ਲਾਈਵ ਸ਼ੋਆਂ ਵਿੱਚ ਆ ਰਹੇ ਆ, ਉਹ 20,000 ਵਿੱਚ ਕੀ ਘਰ ਨੂੰ ਲੈ ਕੇ ਜਾਣਗੇ? ਸਿਰਫ ਨੈਗੇਟਿਵਿਟੀ। ਤੇ ਉਹੀ ਨੈਗੇਟਿਵਿਟੀ ਇਹਨੇ ਸ਼ਹੀਦੀ ਦਿਹਾੜਿਆਂ ਵਿੱਚ ਫੈਲਾਈ ਹੋਈ ਆ। ਮੈਂ ਵੀ ਸੋਚਿਆ ਸੀਗਾ ਕੋਈ ਵੀਡੀਓ ਨਹੀਂ ਪਾਉਣੀ, ਪਰ ਇਹਨਾਂ ਦਿਨਾਂ ਵਿੱਚ ਵੀ ਬੋਲਣਾ ਪਿਆ ਇਹਦੇ ਬੰਦੇ ਦੀ ਨੈਗੇਟਿਵਿਟੀ ਕਰਕੇ, ਕਿਉਂਕਿ ਇਹਦੀ ਨੈਗੇਟਿਵਿਟੀ ਦਲਜੀਤ ਭਾਜੀ ਨੂੰ ਹੇਟ ਦਵਾ ਰਹੀ ਸੀ। ਤੇ ਕੋਈ ਬੰਦਾ ਦਲਜੀਤ ਭਾਜੀ ਦੇ ਖਿਲਾਫ ਬੋਲੇ, ਫਿਰ ਭਾਈ ਆਪਾਂ ਤਾਂ ਨਹੀਂ ਸੁਣ ਸਕਦੇ, ਕਿਉਂਕਿ ਦਲਜੀਤ ਭਾਜੀ ਨੂੰ ਆਪਾਂ ਉਹਨਾਂ ਦਿਨਾਂ ਤੋਂ ਸੁਣਦੇ ਆਉਂਦੇ ਆ ਜਦੋਂ ਉਹਨਾਂ ਨੇ ਇਹ ਕਿਹਾ ਸੀ, ਨੋਕੀਆ ਦਾ ਲੈ ਲਿਆ ਤੂੰ ਮੱਖਣੇ ਮੋਬਾਈਲ ਨਹੀਂ।
ਨੋਕੀਆ ਦਾ ਲੈ ਲਿਆ ਤੂੰ।
ਦਲਜੀਤ ਭਾਜੀ ਨੂੰ ਅਸੀਂ ਨੋਕੀਆ ਵਾਲੇ ਦਿਨਾਂ 'ਚ ਵੀ ਸੁਣਿਆ ਸੀ ਤੇ ਅੱਜ ਐਪਲ ਵਾਲੇ ਦਿਨਾਂ ਵਿੱਚ ਵੀ ਸੁਣ ਰਹੇ ਹਾਂ। ਦਲਜੀਤ ਭਾਜੀ ਨੂੰ ਨਾ ਅਸੀਂ ਛੱਡਿਆ ਤੇ ਨਾ ਛੱਡ ਸਕਦੇ ਹਾਂ, ਤੇ ਇਹੋ ਜਿਹੇ 36 ਆਏ ਤੇ 36 ਚੱਲ ਗਏ, ਦਲਜੀਤ ਭਾਜੀ ਉੱਥੇ ਹੀ ਖੜਾ ਤੇ ਉੱਥੇ ਹੀ ਖੜਾ ਰਹੂਗਾ। ਜਰਾ ਕੁ ਸੋਚ ਕੇ ਦੇਖੋ ਯਾਰ, ਦਲਜੀਤ ਦੇ ਉੱਤੇ ਅੱਜ ਦੀ ਡੇਟ ਵਿੱਚ ਕੀ ਕੀ ਬੀਤ ਰਹੀ ਆ। ਹਰ ਇੱਕ ਪਾਸੇ ਤੋਂ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸਰਕਾਰਾਂ ਕਦੇ ਕੁਛ ਲਾ ਦਿੰਦੀਆਂ ਉਹਦੇ ਉੱਤੇ, ਕਦੇ ਕੁਛ ਲਾ ਦਿੰਦੀਆਂ, ਇੱਥੋਂ ਤੱਕ ਕਿ ਉਹਦੇ ਗਾਣੇ ਤੱਕ ਨਹੀਂ ਛੱਡੇ। ਤੂੰ ਆਪਣੇ ਗਾਣਿਆਂ ਵਿੱਚ ਵੀ ਆਹ ਸ਼ਬਦ ਨਹੀਂ ਬੋਲ ਸਕਦਾ, ਤੂੰ ਆਪਣੇ ਲਾਈਵ ਪ੍ਰੋਗਰਾਮ ਵਿੱਚ ਆਹ ਵਾਲੇ ਗਾਣੇ ਵੀ ਨਹੀਂ ਗਾ ਸਕਦਾ। ਅਗਲੇ ਨੇ ਉਹ ਵੀ ਗਾਏ, ਭਾਵੇਂ ਜੁਗਾੜ ਲਾ ਕੇ ਗਾਏ। ਉਸ ਤੋਂ ਬਾਅਦ ਇਹ ਮਹਾਸ਼ੇ ਉੱਠ ਕੇ ਉਹਨੂੰ ਹੋਰ ਨੈਗੇਟਿਵਿਟੀ ਦੇਣ ਲੱਗ ਪਏ। ਦਰਅਸਲ ਦਲਜੀਤ ਅੱਜ ਤੱਕ ਡਿੱਗਿਆ ਪਤਾ ਕਿਉਂ ਨਹੀਂ ਇਹਨਾਂ ਲੋਕਾਂ ਕੋਲੋਂ, ਹਾਰਿਆ ਕਿਉਂ ਨਹੀਂ? ਉਹਦਾ ਵੱਡਾ ਕਾਰਨ ਇਹੀ ਆ ਕਿ ਦਲਜੀਤ ਨੂੰ ਉਕਸਾਉਣ ਵਾਸਤੇ ਇਹਨਾਂ ਨੇ ਬਹੁਤ ਹੱਡ ਤੋੜ ਕੋਸ਼ਿਸ਼ ਕੀਤੀ, ਪਰ ਅੱਜ ਤੱਕ ਦਲਜੀਤ ਨੇ ਕਦੇ ਵੀ ਕੋਈ ਗਲਤ ਬਿਆਨ ਨਹੀਂ ਦਿੱਤਾ ਜਿਹਨੂੰ ਆਧਾਰ ਬਣਾ ਕੇ ਉਹਨੂੰ ਇਹ ਦਬਾ ਸਕਣ। ਜਦੋਂ ਉਹ ਵਾਲੇ ਤੀਰ ਤੁੱਕੇ ਨਹੀਂ ਚੱਲਦੇ ਤਾਂ ਅਚਾਨਕ ਹੀ ਇਹ ਮਹਾਸ਼ੇ ਪ੍ਰਗਟ ਹੋ ਜਾਂਦੇ ਆ ਆਪਣਾ ਬਲੋਕ ਜਾਂ ਅਨਬਲੋਕ ਵਾਲਾ ਮੁੱਦਾ ਲੈ ਕੇ। ਹੁਣ ਇੱਥੇ ਦਲਜੀਤ ਭਾਜੀ ਦੀ ਵੀ ਬਹੁਤ ਵੱਡੀ ਗਲਤੀ ਆ, ਕਿਉਂਕਿ ਇਸ ਬੰਦੇ ਦੀਆਂ ਹਰਕਤਾਂ ਬਲੋਕ ਮਰਵਾਉਣ ਵਾਲੀਆਂ ਥੋੜੀਆਂ, ਇਹਦੀਆਂ ਹਰਕਤਾਂ ਤਾਂ ਮਰਵਾਉਣ ਵਾਲੀਆਂ ਆ। ਜਿਹੜੀਆਂ ਸਾਜ਼ਿਸ਼ਾਂ ਇਹਨਾਂ ਨੇ ਘੜੀਆਂ ਹੋਈਆਂ, ਉਹਨਾਂ ਨੂੰ ਕਾਮਯਾਬ ਅਸੀਂ ਤਾਂ ਨਹੀਂ ਹੋਣ ਦਿੰਦੇ, ਭਾਵੇਂ ਸਾਨੂੰ ਚਾਰ ਲੋਕ ਹੀ ਸੁਣਦੇ ਹੋਣ, ਚਾਰ ਲੋਕ ਹੀ ਜਾਣਦੇ ਹੋਣ, ਸਾਡੀ ਆਵਾਜ਼ ਚਾਰ ਲੋਕਾਂ ਤੱਕ ਹੀ ਜਾਵੇ, ਅਸੀਂ ਉਹਨਾਂ ਚਾਰ ਲੋਕਾਂ ਨੂੰ ਵੀ ਦੱਸਾਂਗੇ ਭਾਈ ਕੀ ਸਹੀ ਆ, ਕੀ ਗਲਤ ਵਾ। ਦਲਜੀਤ ਭਾਜੀ ਨੂੰ ਅਸੀਂ ਕਦੇ ਵੀ ਦਬਣ ਨਹੀਂ ਦਵਾਂਗੇ। ਤੁਹਾਡੇ ਵਿੱਚੋਂ ਜਿਹੜਾ ਵੀ ਇਨਸਾਨ ਦਲਜੀਤ ਭਾਜੀ ਦਾ ਫੈਨ ਆ ਤੇ ਉਹ ਮੇਰੀ ਵੀਡੀਓ ਦੇਖ ਰਿਹਾ ਆ ਤੇ ਉਹ ਵੀ ਚਾਹੁੰਦਾ ਕਿ ਮੈਂ ਕਿਸੇ ਨਾ ਕਿਸੇ ਤਰੀਕੇ ਦਲਜੀਤ ਭਾਜੀ ਦੀ ਸਪੋਰਟ ਕਰਾਂ, ਤਾਂ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਵੀ ਦਲਜੀਤ ਭਾਜੀ ਦੀ ਸਪੋਰਟ ਕਰ ਸਕਦੇ ਹੋ। ਆਪਣੇ ਯਾਰਾਂ ਦੋਸਤਾਂ ਨਾਲ ਗੱਲਾਂ ਕਰੋ ਕਿ ਕੌਣ ਸਹੀ ਆ, ਕੌਣ ਗਲਤ ਵਾ। ਇਸ ਵੀਡੀਓ ਨੂੰ ਹਰੇਕ ਜਗ੍ਹਾ ਤੇ ਸ਼ੇਅਰ ਕਰੋ, ਮੇਰੀ ਹੀ ਕਿਉਂ, ਜਿਹੜਾ ਵੀ ਬੰਦਾ ਦਲਜੀਤ ਭਾਜੀ ਦੀ ਸਪੋਰਟ ਕਰਦਾ ਆ ਉਹਦੀ ਵੀਡੀਓ ਦੱਬ ਕੇ ਸ਼ੇਅਰ ਕਰਿਆ ਕਰੋ। ਤੇ ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਤੁਹਾਨੂੰ ਆਹ ਵਾਲੀ ਵੀਡੀਓ ਵੀ ਜ਼ਰੂਰ ਚੰਗੀ ਲੱਗੂਗੀ, ਕਿਉਂਕਿ ਇਹ ਵੀਡੀਓ ਵੀ ਆਪਾਂ ਇਹੋ ਕੰਟਰੋਵਰਸੀ ਤੇ ਬਣਾਈ ਹੋਈ ਆ। ਇਹਦੇ ਵਿੱਚ ਆਪਾਂ ਬਹੁਤ ਸਾਰੀਆਂ ਹੋਰ ਗੱਲਾਂ ਵੀ ਕੀਤੀਆਂ ਹੋਈਆਂ। ਇਹਦਾ ਲਿੰਕ ਥੱਲੇ ਡਿਸਕ੍ਰਿਪਸ਼ਨ ਵਿੱਚ ਮਿਲ ਜੂਗਾ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਵਿੱਚ, ਧੰਨਵਾਦ।